ਗੋਰਾਇਆ ਦੇ ਨਜ਼ਦੀਕ ਪਿੰਡ ਪੱਦੀ ਖਾਲਸਾ ਦੇ ਸੰਜੀਵ ਕੁਮਾਰ ਬੰਟੀ ਹਾਲ ਵਾਸੀ ਇਟਲੀ ਤੇ ਐਸਸੀ ਸਮਾਜ ਦੇ ਰਹਿਬਰਾਂ ਨੂੰ ਗਾਲੀ ਗਲੋਚ ਕਰਨ ਤੇ ਪੰਜਾਬ ਵਿੱਚ ਦੋ ਜਗ੍ਹਾ ਹੋਇਆ ਪਰਚਾ ਦਰਜ। ਘਰਦਿਆਂ ਨੇ ਕਿਹਾ ਦਿਮਾਗੀ ਤੌਰ ਤੇ ਪਰੇਸ਼ਾਨ ਹੈ ਸਾਡਾ ਲੜਕਾ। ਜੀ ਤੁਹਾਨੂੰ ਦੱਸ ਦਈਏ ਕਿ ਫਿਲੌਰ ਹਲਕੇ ਦੇ ਪਿੰਡ ਪੱਦੀ ਖਾਲਸਾ ਦੇ ਵਾਸੀ ਸੰਜੀਵ ਕੁਮਾਰ ਵੱਲੋਂ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਅਤੇ ਸੰਤ ਨਿਰੰਜਨ ਦਾਸ ਡੇਰਾ ਸੱਚਖੰਡ ਬੱਲਾਂ ਬਾਰੇ ਅੱਪ ਸ਼ਬਦ ਬੋਲ ਕੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾਈ ਸੀ, ਜਿਸ ਵਿੱਚ ਉਸ ਵੱਲੋਂ ਬਹੁਤ ਹੀ ਭੱਦੀ ਸ਼ਬਦਾਵਲੀ ਬੋਲ ਕੇ ਇਹ ਵੀਡੀਓ ਅਪਲੋਡ ਕੀਤੀ ਸੀ, ਜਿਸ ਨੂੰ ਲੈ ਕੇ ਰਵਿਦਾਸੀਆ ਭਾਈਚਾਰੇ ਵਿੱਚ ਬਹੁਤ ਹੀ ਰੋਸ ਫੈਲ ਗਿਆ। ਇਸ ਸੰਬੰਧੀ ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀਆਂ ਫਿਲੌਰ ਅਤੇ ਰਾਜਨੀਤਿਕ, ਧਾਰਮਿਕ ਅਤੇ ਸਮਾਜਿਕ ਆਗੂ ਅੰਮ੍ਰਿਤਪਾਲ ਭੋਂਸਲੇ, ਬਸਪਾ ਆਗੂ ਖੁਸ਼ੀ ਰਾਮ ਅਤੇ ਸੁਸ਼ੀਲ ਕੁਮਾਰ ਬਿਰਦੀ ਅੱਜ ਸੈਂਕੜੇ ਸਾਥੀਆਂ ਨਾਲ ਡੀਐਸਪੀ ਫਿਲੌਰ ਨੂੰ ਮਿਲੇ ਅਤੇ ਅਪਸ਼ਬਦ ਬੋਲਣ ਵਾਲੇ ਸੰਜੀਵ ਕੁਮਾਰ ਬੰਟੀ ਹਾਲ ਵਾਸੀ ਇਟਲੀ ਦੇ ਪਰਚਾ ਦਰਜ ਕਰਨ ਦੀ ਮੰਗ ਕੀਤੀ। ਸ਼ਾਮ ਪੰਜ ਵਜੇ ਦੇ ਕਰੀਬ ਥਾਣਾ ਗੋਰਾਇਆ ਦੇ ਐਸਐਚਓ ਪਲਵਿੰਦਰ ਸਿੰਘ ਨੇ ਕਿਹਾ ਕਿ ਤਕਨੀਕੀ ਖਰਾਬੀ ਹੋਣ ਕਰਕੇ ਪਰਚਾ ਲੇਟ ਹੋ ਗਿਆ ਸੀ। ਹੁਣ ਸੰਜੀਵ ਕੁਮਾਰ ਖਿਲਾਫ ਪਰਚਾ ਦਰਜ ਹੋ ਗਿਆ ਹੈ। ਉਹਨਾਂ ਮੌਕੇ ਤੇ ਪਰਚੇ ਦੀ ਇੱਕ ਕਾਪੀ ਵੀ ਦਿੱਤੀ। ਦੂਸਰੇ ਪਾਸੇ ਅਪਸ਼ਬਦ ਬੋਲਣ ਵਾਲੇ ਸੰਜੀਵ ਕੁਮਾਰ ਦੇ ਘਰਦਿਆਂ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਾਡਾ ਲੜਕਾ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਹੈ। ਦਿਮਾਗੀ ਤੌਰ ਤੇ ਪਰੇਸ਼ਾਨ ਹੋਣ ਕਰਕੇ ਸਾਡੇ ਪਰਿਵਾਰ ਅਤੇ ਰਿਸ਼ਤੇਦਾਰਾਂ ਨੂੰ ਵੀ ਕਾਫੀ ਪਰੇਸ਼ਾਨ ਕਰਦਾ ਹੈ। ਇਹ ਵੀਡੀਓ ਅੱਠ ਨੌਂ ਮਹੀਨੇ ਪੁਰਾਣੀ ਹੈ। ਇਹ ਵੀਡੀਓ ਪਾਉਣ ਤੋਂ ਬਾਅਦ ਸਾਡੇ ਲੜਕੇ ਨੇ ਸੰਤਾਂ, ਮਹਾਂਪੁਰਸ਼ਾਂ ਤੇ ਆਪਣੇ ਪੂਰੇ ਐਸਸੀ ਭਾਈਚਾਰੇ ਤੋਂ ਦੋ ਵੀਡੀਓ ਅਪਲੋਡ ਕਰਕੇ ਮਾਫੀ ਵੀ ਮੰਗ ਲਈ ਸੀ, ਪਰ ਸ਼ਰਾਰਤੀ ਅਨਸਰਾਂ ਨੇ ਮਾਹੌਲ ਖਰਾਬ ਕਰਨ ਲਈ ਇਹ ਵੀਡੀਓ ਦੁਬਾਰਾ ਵਾਇਰਲ ਕਰ ਦਿੱਤੀ, ਜੋ ਬਹੁਤ ਮਾੜੀ ਗੱਲ ਹੈ। ਸਾਡੇ ਲੜਕੇ ਨੇ ਜੋ ਗਲਤੀ ਕੀਤੀ ਹੈ, ਉਸ ਲਈ ਸਾਡਾ ਸਮੂਹ ਪਰਿਵਾਰ ਪੂਰੇ ਐਸਸੀ ਭਾਈਚਾਰੇ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਹੈ। AP NEWS PUNJABI ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਸਰ, ਜਿਹੜਾ ਤੁਸੀਂ ਡੀਐਸਪੀ ਫਿਲੌਰ ਨੂੰ ਇੱਕ ਮੰਗ ਪੱਤਰ ਦਿੱਤਾ ਹੈਗਾ, ਕਿਸੇ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਵਿਅਕਤੀ ਨੇ ਐਸਸੀ ਸਮਾਜ ਨੂੰ ਔਰ ਐਸਸੀ ਸਮਾਜ ਦੇ ਜਿਹੜੇ ਮਾ- ਸੰਤ ਮਹਾਂਪੁਰਸ਼ ਹੈਗਾ, ਉਹਨਾਂ ਨੂੰ ਭੱਦੀ ਸ਼ਬਦਾਵਲੀ ਬੋਲੀ ਹੈਗੀ ਆ, ਅਹ, ਕੀ ਕਹਿਣਾ ਤੁਹਾਡਾ ਇਸ ਵਿੱਚ?
ਅੱਜ ਬਹੁਤ ਹੀ ਦੁਖੀ ਮਨ ਦੇ ਨਾਲ ਇਹ ਕਹਿਣਾ ਪੈ ਰਿਹਾ ਕਿ ਇੱਕ ਵਿਅਕਤੀ ਸੋਸ਼ਲ ਮੀਡੀਆ ਦੇ ਉੱਤੇ ਜਗਤ ਗੁਰੂ ਜਗਤ ਦੇ ਬਾਨੀ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਉਹਨਾਂ ਦੇ ਬਾਰੇ ਬਹੁਤ ਭੱਦੀ ਸ਼ਬਦਾਵਲੀ ਵਰਤੀ ਔਰ ਉਹਨਾਂ ਤੋਂ ਬਾਅਦ ਸਾਡੇ ਕੌਮ ਦੇ ਮਹਾਨ ਇੱਕ ਸੌ ਅੱਠ ਸੰਤ ਨਿਰੰਜਣ ਦਾਸ ਜੀ ਮਹਾਰਾਜ ਡੇਰਾ ਸੱਚਖੰਡ ਬੱਲਾਂ, ਔਰ ਉਹਨਾਂ ਦੇ ਖਿਲਾਫ ਔਰ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਦੇ ਖਿਲਾਫ ਵੀ ਉਹਨਾਂ ਨੇ ਜਿਹੜੀ ਆ ਸ਼ਬਦਾਵਲੀ ਵਰਤੀ। ਔਰ ਬਹੁਜਨ ਸਮਾਜ ਪਾਰਟੀ ਦੇ ਸੰਸਥਾਪਕ, ਜਿਨ੍ਹਾਂ ਨੇ ਰਾਜਨੀਤਿਕ ਤੋਂ ਗੈਰ ਹਾਜ਼ਰ ਲੋਕਾਂ ਨੂੰ ਰਾਜਨੀਤਿਕ ਵਿੱਚ ਜਿਹੜਾ ਦਰਜਾ ਦਵਾਇਆ, ਮਾਨਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਸਾਹਿਬ, ਉਹਨਾਂ ਦੇ ਖਿਲਾਫ ਔਰ ਬਹੁਜਨ ਸਮਾਜ ਪਾਰਟੀ ਦੇ ਸਾਡੇ ਉੱਤਰਾਧਿਕਾਰੀ ਭੈਣ ਕੁਮਾਰੀ ਮਾਇਆਵਤੀ ਜੀ ਦੇ ਖਿਲਾਫ ਜਿਹੜੇ ਸ਼ਬਦਾਂ ਬੋਲੇ ਆ, ਜੋ ਅਸੀਂ ਉਹ ਮੀਡੀਆ ਸਾਹਮਣੇ ਬਿਆਨ ਵੀ ਨਹੀਂ ਕਰ ਸਕਦੇ, ਇਦਾਂ ਦੇ ਸ਼ਬਦ ਜਿਹੜੇ ਉਹਨਾਂ ਨੇ ਬੋਲੇ ਆ, ਜਿਨ੍ਹਾਂ ਨਾਲ ਸਮੁੱਚੇ ਸਮਾਜ ਦਾ ਜਿਹੜਾ ਆ ਉਹ ਮਨ ਦੁਖੀ ਹੋਇਆ। ਉਹਦੇ ਵਿਰੋਧ ਦੇ ਵਿੱਚ ਅੱਜ ਜਿਹੜਾ ਅਸੀਂ ਡੀਐਸਪੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਕਿ ਉਸ ਵਿਅਕਤੀ ਦੇ ਉੱਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਗਾਹਾਂ ਤੋਂ ਵੀ ਇਦਾਂ ਦੀ ਕੋਈ ਕਾਨੂੰਨੀ ਹਰਕਤ ਜਿਹੜੀ ਆ ਸਮਾਜ ਦੇ ਵਿੱਚ ਪਾੜਾ ਵਧਾਉਣ ਦਾ ਜਿਹੜਾ ਸ਼ੜਯੰਤਰ ਰਚਦੇ ਆ ਲੋਕ, ਉਹ ਇਦਾਂ ਦੇ ਸ਼ੜਯੰਤਰਾਂ 'ਚ ਪਾਸ ਨਾ ਹੋ ਸਕਣ।
ਤੇ ਕੀ ਮਾਮਲਾ ਸੀਗਾ?
ਸਮੁੱਚੀਆਂ ਸ਼੍ਰੀ ਗੁਰਦਾਸ ਸਭਾਵਾਂ ਤਹਿਸੀਲ ਫਿਲੌਰ ਦੀਆਂ, ਉਹਨਾਂ ਦੇ ਜ਼ਿੰਮੇਵਾਰ ਆਗੂ ਜਿਹੜੇ ਆ, ਉਹ ਅੱਜ ਡਿਪਟੀ ਸਾਹਿਬ ਨੂੰ ਇੱਕ ਮੈਮੋਰੰਡਮ ਦੇਣ ਆਏ ਸੀ, ਜਿਹੜਾ ਰਾਤ ਦਾ ਹੀ ਇੱਕ ਮਾਮਲਾ ਭਖਿਆ। ਸੰਜੀਵ ਕੁਮਾਰ ਬੰਟੀ, ਜਿਹੜਾ ਮੱਖਣ ਰਾਮ ਪੱਦੀ ਖਾਲਸਾ ਦਾ ਪੁੱਤਰ ਹੈ ਔਰ ਰੋਮ ਇਟਲੀ 'ਚ ਰਹਿ ਰਿਹਾ ਆ, ਉਹਨੇ ਇੱਕ ਵੀਡੀਓ ਵਾਇਰਲ ਕੇ ਜਿੱਥੇ ਸ਼੍ਰੀ ਗੁਰਦਾਸ ਜੀ ਦੇ ਖਿਲਾਫ ਜਿਹੜੀ ਤੇ ਔਰ ਗਾਲੀ ਗਲੋਚ ਕੀਤੀ, ਉੱਥੇ ਰਵਿਦਾਸੀਆ ਧਰਮ ਦੇ ਗੁਰੂ ਸੰਤ ਨਿਰੰਜਣ ਦਾਸ ਮਹਾਰਾਜ ਬਾਰੇ ਵੀ ਸ਼ਬਦ ਬੋਲੇ ਆ ਔਰ ਨਾਲ ਹੀ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਆ। ਇਹਦੇ ਨਾਲ ਪੂਰੇ ਵਿਸ਼ਵ ਭਰ ਦੀਆਂ ਜਿਹੜੀਆਂ ਗੁਰਦਾਸ ਨਾਮ ਲੇਵਾ ਸੰਗਤਾਂ ਆ, ਉਹਨਾਂ ਦੇ ਵਿੱਚ ਰੋਸ ਸੀਗਾ ਔਰ ਅਸੀਂ ਅੱਜ ਸੰਕੇਤਕ ਤੌਰ ਤੇ ਜਿਹੜਾ ਇੱਥੇ ਇਕੱਠੇ ਹੋ ਕੇ ਇੱਕ ਡੈਮੋਨਸਟ੍ਰੇਸ਼ਨ ਜਿਹੜਾ ਇਹ ਕੀਤਾ ਔਰ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਦੋਸ਼ੀ ਦੇ ਖਿਲਾਫ ਤੁਰੰਤ ਜਿਹੜਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹਦੀ ਨਾ ਕਰਨ ਦੀ ਸੂਰਤ ਦੇ ਵਿੱਚ ਜਿਹੜਾ ਅਸੀਂ ਦੇਸ਼ ਵਿਆਪੀ ਅੰਦੋਲਨ ਆਰੰਭਣ ਦੀ ਗੱਲ ਕਹੀ ਆ ਔਰ ਮੈਨੂੰ ਆਸ ਆ ਕਿ ਸਰਕਾਰ ਸਾਡੀ ਗੱਲ ਤੇ ਗੌਰ ਕਰਦੇ ਹੋਏ ਤੁਰੰਤ ਮੁਕੱਦਮਾ ਦਰਜ ਕਰੇਗੀ ਔਰ ਸਖਤ ਤੋਂ ਸਖਤ ਕਾਰਵਾਈ ਕਰੇਗੀ।
ਉਹ ਕਿਹੜੀ ਕਮਿਊਨਿਟੀ ਚ ਆ ਜਿਹੜਾ?
ਉਹ ਰਵਿਦਾਸੀਆ ਕਮਿਊਨਿਟੀ ਚੋਂ, ਕੈਲੇ ਪਰਿਵਾਰ ਚੋਂ ਆ, ਪਰ ਉਹ ਮਾਨਸਿਕ ਤੌਰ ਤੇ ਸਾਨੂੰ ਜਿਹੜਾ ਉਹਦਾ ਸੰਤੁਲਨ ਸਹੀ ਨਹੀਂ ਲੱਗਦਾ, ਜਿਹੜਾ ਉਹ ਇਹੋ ਜਿਹੇ ਅਪਸ਼ਬਦ ਬੋਲ ਰਿਹਾ। ਕੋਈ ਵੀ ਸਾਡੇ ਸਮਾਜ ਦਾ ਵਿਅਕਤੀ ਆਪਣੇ ਗੁਰੂ ਦੇ ਖਿਲਾਫ ਕਦੀ ਅਪਸ਼ਬਦ ਨਹੀਂ ਬੋਲ ਸਕਦਾ ਔਰ ਇਹੋ ਜਿਹੇ ਅਪਸ਼ਬਦ ਬੋਲੇ ਤਾਂ ਇਹ ਬੜੀ ਮੰਦਭਾਗੀ ਘਟਨਾ ਆ।
ਹੁਣ ਤੁਸੀਂ ਡੀਐਸਪੀ ਸਾਹਿਬ ਨੂੰ ਮਿਲੇ, ਕੀ ਉਹਨਾਂ ਨੇ ਕਿਹਾ?
ਅਸੀਂ ਇੱਕ ਮੈਮੋਰੰਡਮ ਦਿੱਤਾ ਕਿ ਦੋਸ਼ੀ ਦੇ ਖਿਲਾਫ ਤੁਰੰਤ ਇੱਕ ਮੁਕੱਦਮਾ ਦਰਜ ਕਰਕੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ, ਕਿਉਂਕਿ ਦੋਸ਼ੀ ਤਾਂ ਵਿਦੇਸ਼ ਵਿੱਚ ਹੈ ਤੇ ਜਿਹੜੇ ਇਹਦੇ ਪਿੱਛੇ ਕੋਈ ਸਾਜ਼ਿਸ਼ ਕਰਤਾ ਲੋਕ ਹੈ, ਦੰਗਾ ਭੜਕਾਉਣਾ ਚਾਹੁੰਦੇ ਆ, ਦੇਸ਼ ਦਾ ਚਾਹੁੰਦੇ, ਉਹਨਾਂ ਨੂੰ ਵੀ ਟਰੇਸ ਕੀਤਾ ਜਾਵੇ।
ਹਾਂਜੀ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਮਸਤਾਂ ਦੀ, ਜੈ ਲਾਡੀ ਸਾਈਂ ਦੀ, ਜੈ ਭੀਮ, ਜੈ ਭਾਰਤ। ਮੇਰੇ ਤੋਂ ਗੁਰੂ ਰਵਿਦਾਸ ਮਹਾਰਾਜ ਬੱਲਾਂ ਵਾਲੇ ਸੰਤਾਂ ਨੂੰ ਮਾੜਾ ਬੋਲ ਹੋਇਆ, ਠੀਕ ਹੈ ਨਾ? ਕਿਉਂਕਿ ਇੱਧਰ ਮੇਰੇ ਨਾਲ ਪੰਦਰਾਂ ਸਾਲ ਹੋ ਗਏ ਮੈਨੂੰ ਬਾਹਰ ਰਹਿੰਦੇ ਨੂੰ, ਮੇਰੇ ਪੇਪਰ ਨਹੀਂ ਬਣੇ। ਇੱਕ ਇਹ ਟੈਨਸ਼ਨ ਸੀਗੀ ਤੇ ਇੱਕ ਮੈਂ ਥੋੜ੍ਹਾ ਜਿਹਾ ਮੇਰਾ ਜਿੱਦਾਂ ਡਿਪਰੈਸ਼ਨ ਹੋ ਗਿਆ ਸੀ। ਮੈਨੂੰ ਮੈਨੂੰ ਜਿੱਦਾਂ ਯਕਦਮ ਹੀ ਇੱਥੇ ਗੱਲਬਾਤ ਹੋਈ ਤੇ ਪੱਚੀ ਤੀਹ ਬੰਦੇ ਆ ਗਏ ਸੀ ਮੈਨੂੰ ਵੱਢਣ, ਤੇ ਉਹਦੇ ਕਰਕੇ ਚਲੋ ਮੇਰੇ ਤੋਂ, ਕਿਉਂਕਿ ਸਾਰੇ ਇੱਥੇ ਗੱਲ ਸਾਰਿਆਂ ਨੂੰ ਪਤਾ ਹੀ ਹੈ ਇਹ ਚੀਜ਼ ਦਾ, ਠੀਕ ਹੈ ਨਾ? ਤੇ ਬਾਕੀ ਮੈਂ ਜੇ ਗੁਰੂਆਂ ਨੂੰ, ਰਹਿਬਰਾਂ ਨੂੰ ਕੁਛ ਮਾੜਾ ਮੇਰੇ ਕੋਲ ਕਿਹਾ ਹੋ ਗਿਆ ਤੇ ਮੈਂ ਹੱਥ ਜੋੜ ਕੇ ਪੂਰੇ ਰਵਿਦਾਸੀਆ ਪਰਿਵਾਰ ਤੋਂ, ਪੂਰਾ ਹਿੰਦੂ ਸਮਾਜ ਤੋਂ ਇਹ ਹੱਥ ਜੋੜ ਕੇ ਮਾਫੀ ਮੰਗਦਾ, ਠੀਕ ਆ? ਅੱਗੇ ਤੋਂ ਮੇਰੇ ਕੋਲ ਇੱਦਾਂ ਦੀ ਕੋਈ ਗੱਲ ਨਹੀਂ ਮੈਂ ਕਰੂੰਗਾ।
ਇੱਥੇ ਕਾਫੀ ਸੰਗਤ ਵੀ ਇਕੱਠੀ ਹੋਈ ਹੈ ਥਾਣੇ 'ਚ, ਧਰਨਾ ਵੀ ਲੱਗਾ ਹੋਇਆ ਜੀ, ਕੀ ਮਾਮਲਾ ਸਾਰਾ?
ਅਹ ਮੈਂ ਸਾਡੇ ਕੋਲ ਇੱਕ ਜਿਹੜੀ ਕੰਪਲੇਂਟ ਆਈ ਸੀਗੀ ਜਿਹਦੇ ਵਿੱਚ ਉਹਨਾਂ ਨੇ ਇੱਕ ਦੱਸਿਆ ਕਿ ਵੀਡੀਓ ਵਾਇਰਲ ਹੈਗੀ ਸੋਸ਼ਲ ਮੀਡੀਆ ਤੇ, ਤੇ ਉਹ ਦੇ ਵਿੱਚ ਉਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਖਿਲਾਫ ਤੇ ਅ, ਸ਼੍ਰੀ ਸ਼੍ਰੀ ਇੱਕ ਸੌ ਅੱਠ ਸੰਤ ਅ, ਜਿਹੜੇ ਆਪਣੇ ਬੱਲਾਂ ਵਾਲੇ ਹੈਗੇ, ਉਹਨਾਂ ਦੇ ਖਿਲਾਫ ਕਾਫੀ ਬਕਵਾਸ, ਕਾਫੀ ਗਲਤ ਬੋਲ, ਭੱਦੀ ਸ਼ਬਦਾਵਲੀ ਉਹਨੇ ਵਰਤੀ ਹੈਗੀ। ਉਹਦੇ ਸੰਬੰਧੀ ਜਿਹੜਾ ਇਸ ਕੰਪਲੇਂਟ ਦੇ ਉੱਤੇ ਐਕਸ਼ਨ ਲੈਂਦਿਆਂ ਅਸੀਂ ਅੱਜ ਐਫ ਆਈ ਆਰ ਨੰਬਰ ਇੱਕ ਸੌ ਤਰਤਾਲੀ ਜਿਹੜੀ ਹੈਗੀ ਆ, ਉਹ ਦੋ ਸੌ ਨੜਿਨਵੇਂ ਅਤੇ ਤਿੰਨ ਸੌ ਬਵੰਜਾ ਬੀ ਐਨ ਐਸ ਦੇ ਤਹਿਤ ਦਰਜ ਕੀਤੀ ਹੈ। ਇਹਦੇ ਵਿੱਚ ਦੋਸ਼ੀ ਦਾ ਨਾਮ ਸੰਜੀਵ ਕੁਮਾਰ ਉਰਫ ਸੰਨੀ ਹੈਗਾ, ਜੋ ਪੱਦੀ ਖਾਲਸਾ ਪਿੰਡ ਦਾ ਰਹਿਣ ਵਾਲਾ ਹੈਗਾ। ਤੇ ਇਹ ਐਕਚੁਅਲੀ ਐਫ ਆਈ ਆਰ ਤਾਂ ਟਾਈਮਲੀ ਦਰਜ ਹੋ ਗਈ ਸੀ।
ਇਹ ਬਾਹਰ ਹੈ ਜਿੱਦਾਂ ਕੀ ਫਿਰ?
ਅਸਲ ਦੇ ਵਿੱਚ ਜਿਹੜਾ ਪ੍ਰਿੰਟਰ ਸੀਗਾ, ਪ੍ਰਿੰਟਰ ਦੇ ਵਿੱਚ ਖਰਾਬੀ ਆਉਣ ਕਰਕੇ ਥੋੜ੍ਹਾ ਪ੍ਰਿੰਟ ਕੱਢਣ ਦੇ ਵਿੱਚ ਦੇਰੀ ਹੋ ਗਈ ਤੇ ਉਹਦੇ ਵਿੱਚ ਥੋੜ੍ਹੇ ਇਸ ਹੋਰ ਕੋਈ ਕਾਰਨ ਨਹੀਂ ਸੀਗਾ ਇਹਦੇ ਲੇਟ ਹੋਣ ਦਾ।
ਜਿੱਦਾਂ
ਪ੍ਰਿੰਟਰ ਪ੍ਰਿੰਟ ਨਹੀਂ ਨਿਕਲਿਆ। ਉਹ ਇਹਨਾਂ ਨੂੰ ਪਹਿਲਾਂ ਕੰਪਿਊਟਰ ਤੇ ਦਿਖਾ ਵੀ ਦਿੱਤੀ ਸੀ ਵੀ ਆਹ ਐਫ ਆਈ ਆਰ ਦਰਜ ਹੋ ਗਈ ਹੈ, ਬਟ ਉਹ ਪ੍ਰਿੰਟ ਕੱਢਣ ਦੇ ਵਿੱਚ ਹੀ ਥੋੜ੍ਹਾ ਜਿਹਾ ਮਤਲਬ ਡਿਲੇ ਹੋ ਗਈ।
ਜਿਸ ਤਰ੍ਹਾਂ ਉਹ ਇਟਲੀ ਵਿੱਚ ਆ,
ਹੁਣ ਧਰਨਾ ਸਮਾਪਤ ਹੋ ਗਿਆ ਜੀ?
ਜੀ।
ਫਿਰ ਉਹਨੂੰ ਕੀ ਕਰ ਰਹੇ?
ਇਹ ਐਕਚੁਅਲੀ ਇਹਦੇ ਸੰਬੰਧੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਕਰਕੇ ਜਿਹੜੇ ਵੀ ਕਾਨੂੰਨ ਮੁਤਾਬਕ ਜਿਹੜਾ ਵੀ ਪ੍ਰੋਸੀਜਰ ਬਣੂਗਾ, ਉਸ ਹਿਸਾਬ ਨਾਲ ਜਿਹੜਾ ਹੈਗਾ ਇਹ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਖਤਮ ਹੋ ਗਿਆ ਜੀ ਧਰਨਾ ਫਿਰ?
ਹਾਂਜੀ ਹਾਂਜੀ ਉਹਨਾਂ ਦੇ ਨਾਲ ਗੱਲ ਹੋ ਗਈ, ਉਹਨਾਂ ਨੂੰ ਦੱਸਤਾ, ਉਹ ਸਮਝ ਗਏ ਸਾਰੀ ਗੱਲ ਨੂੰ। ਉਹਨਾਂ ਨੂੰ ਦੱਸਤਾ ਕਿ ਸਾਡੇ ਟੈਕਨੀਕਲ ਜਿਹੜੀ ਪ੍ਰਿੰਟਰ ਦੀ ਪ੍ਰੋਬਲਮ ਆਉਣ ਕਰਕੇ ਨਾ ਇਹ ਲੇਟ ਹੋ ਗਿਆ ਸੀਗਾ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।